ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਕਈ ਬਾਚ ਨ੍ਰਿਪੋ ਬਾਚ ਬਸਿਸ਼ਟ ਸੋ ਦੋਹਰਾ। ਰਾਮ ਪਿਆਨੋ ਬਨ ਕਰੈ ਭਰਥ ਕਰੈ ਠਕੁਰਾਏ। ਬਰਖ ਚਤੁਰ ਦਸ ਕੇ ਬਿਤੇ ਫਿਰ ਰਾਜਾ ਰਘੁਰਾਏ। ਕਹੀ ਬਸਿਸ਼ਟ ਸੁਧਾਰ ਕਰ ਸ੍ਰੀ ਰਘੁਬਰ ਸੋ ਜਾਏ। ਬਰਖ ਚਤੁਰ ਦਸ ਭਰਥ ਨ੍ਰਿਪ ਪੁਨ ਨ੍ਰਿਪ ਸ੍ਰੀ ਰਘੁਰਾਏ। ਸੁਨ ਬਸਿਸ਼ਟ ਕੋ ਬਚ ਸ਼ਰਵਣ ਰਘੁਪਤ ਫਿਰੇ ਸਸੋਗ। ਉਤ ਦਸਰਥ ਤਨ ਕੋ ਤਜਿਓ ਸ੍ਰੀ ਰਘੁਬੀਰ ਬਿਯੋਗ। ਸੋਰਠਾ। ਗ੍ਰਹਿ ਆਵਤ ਰਘੁਰਾਏ ਸਭ ਧਨ ਦਿਓ ਲੁਟਾਏ ਕੈ ਕਟ ਤਰਕ ਸੀ ਸੁਹਾਏ। ਬੋਲਤ ਭੇ ਸੀਅ ਸੋ ਬਚਨ। ਸੋਰਠਾ। ਸੁਨ ਸੀਅ ਸੁਜਸ ਸੁਜਾਨ ਰਹੋ ਕੌਸਲਿਆ ਤੀਰ ਤੁਮ ਰਾਜ ਕਰੋ ਫਿਰ ਆਨ। ਤੋਹਿ ਸਹਿਤ ਬਨਬਾਸ ਬਸ। ਸੀਤਾ ਬਾਚ ਰਾਮ ਸੋ। ਸੋਰਠਾ। ਮੈਂ ਨ ਤਜੋ ਪੀਅ ਸੰਗ ਕੈ ਸੋਈ ਦੁਖ ਜੀਅ ਪੈ ਪਰੋ। ਤਨਕ ਨ ਮੋਰੋ ਅੰਗ ਅੰਗ ਤੇ ਹੋਏ ਅਨੰਗ ਕਿਨ। ਰਾਮ ਬਾਚ ਸੀਤਾ ਪ੍ਰਤ ਮਨੋਹਰ ਛੰਦ। ਜੋ ਨ ਰਹੋ ਸਸੁਰਾਰ ਕ੍ਰਿਸੋਦਰ ਜਾਹੇ ਪਿਤਾ ਗ੍ਰਿਹ ਤੋਹਿ ਪਠੈ ਦਿਓ। ਨੇਕ ਸੁਭਾਨਨ ਤੇ ਹਮ ਕਉ ਜੋਈ ਠਾਟ ਕਹੋ ਸੋਈ ਗਾਠ ਗਿਠੈ ਦਿਓ। ਜੇ ਕਛ ਚਾਹ ਕਰੋ ਧਨ ਕੀ ਟੁਕ ਮੋਹ ਕਹੋ ਸਭ ਤੋਹ ਉਠੈ ਦਿਓ। ਕੇਤਕ ਔਧ ਕੋ ਰਾਜ ਸਲੋਚਨ ਰੰਕ ਕੋ ਲੰਕ ਨਿਸੰਕ ਲੁਟੈ ਦਿਓ। ਘੋਰ ਸੀਆ ਬਨ ਤੂੰ ਸੋ ਕੁਮਾਰ ਕਹੋ ਹਮ ਸੋ ਕਸ ਤੈ ਨਿਬਹਿ ਹੈ। ਗੁੰਜਤ ਸਿੰਘ ਡਕਾਰਤ ਕੋਲ ਭਿਆਨਕ ਭੀਲ ਲਖੈ ਭ੍ਰਮ ਐ ਹੈ। ਸੁੰਕਤ ਸਾਪ ਬਕਾਰਤ ਬਾਗ ਭਕਾਰਤ ਭੂਤ ਮਹਾ ਦੁਖ ਪੈ ਹੈ। ਤੂੰ ਸੋ ਕੁਮਾਰ ਰਚੀ ਕਰਤਾਰ ਵਿਚਾਰ ਚੱਲੇ ਤੋਹਿ ਕਿਉ ਬਨ ਐ ਹੈ। ਸੀਤਾ ਵਾਚ ਰਾਮ ਸੋ ਮਨੋਹਰ ਛੰਦ। ਸੂਲ ਸਹਉ ਤਨ ਸੂਕ ਰਹਉ ਪਰ ਸੀ ਨ ਕਹਉ ਸਿਰ ਸੂਲ ਸਹਉਗੀ। ਬਾਗ ਬੁਕਾਰ ਫਨੀਨ ਫੁਕਾਰ ਸੋ ਸੀਸ ਗਿਰੋ ਪਰ ਸੀ ਨ ਕਹਉਗੀ। ਬਾਸ ਕਹਾ ਬਨ ਬਾਸ ਭਲੋ ਨਹੀਂ ਪਾਸ ਤਜੋ ਪੀਅ ਪਾਏ ਗਹਉਗੀ। ਹਾਸ ਕਹਾ ਇਹ ਉਦਾਸ ਸਮੈ ਗ੍ਰਿਹ ਆਸ ਰਹਉ ਪਰ ਮੈਂ ਨ ਰਹਉਗੀ। ਰਾਮ ਬਾਚ ਸੀਤਾ ਪ੍ਰਤ।
ਰਾਸ ਕਹੋ ਤੁਹਿ ਬਾਸ ਕਰੋ ਗ੍ਰਹਿ ਸਾਸ ਕੀ ਸੇਵ ਭਲੀ ਬਿਧ ਕੀਜੈ। ਕਾਲ ਹੀ ਬਾਸ ਬਨੈ ਮ੍ਰਿਗ ਲੋਚਨ ਰਾਜ ਕਰੋ ਤੁਮ ਸੋ ਸੁਨ ਲੀਜੈ। ਜੋ ਨ ਲੱਗੈ ਜੀਅ ਔਦ ਸੁਭਾਨਨ ਜਾਹੇ ਪਿਤਾ ਗ੍ਰਹਿ ਸਾਚ ਭਣੀਜੈ। ਤਾਤ ਕੀ ਬਾਤ ਗੱਡੀ ਜੀਅ ਜਾਤ ਸਿਧਾਤ ਬਨੈ ਮੋਹਿ ਆਇਸ ਦੀਜੈ। ਲਛਮਣ ਵਾਚ ਬਾਤ ਇਤੈ ਇਹੋ ਭਾਂਤ ਭਈ ਸੁਨ ਆਏਗੇ ਭਰਾਤ ਸਰਾਸਨ ਲੀਨੇ। ਕੌਚ ਕੌਣ ਕੁਪੂਤ ਭਇਓ ਕੁਲ ਮੈਂ ਜਿਨ ਰਾਮੈ ਹੈ ਬਾਸ ਬਨੈ ਕਹੁ ਦੀਨੇ। ਕਾਮ ਕੇ ਬਾਣ ਬਧਿਓ ਬਸ ਕਾਮਨ ਕੂੜ ਕੁਚਾਲ ਮਹਾ ਮਤ ਹੀਨੇ। ਰਾਂਡ ਕੁਭਾਂਡ ਕੇ ਹਾਥ ਬਿਕਿਓ ਕਪ ਨਾਚਤ ਨਾਚ ਛਰੀ ਜਿਮ ਚੀਨੇ। ਕਾਮ ਕੋ ਡੰਡ ਲਿਏ ਕਰ ਕੇਕਈ ਬਾਨਰ ਜਿਉ ਨ੍ਰਿਪ ਨਾਚ ਨਚਾਵੈ। ਐਠਨ ਐਠ ਅਮੈਠ ਲਿਏ ਢਿਗ ਬੈਠ ਸੂਆ ਜਿਮ ਪਾਠ ਪੜਾਵੈ। ਸੌਤਨ ਸੀਸ ਹੁਐ ਈਸ ਕੋ ਈਸ ਪ੍ਰਿਥੀਸ ਜਿਉ ਚਾਮ ਕੇ ਦਾਮ ਚਲਾਵੈ। ਕੂੜ ਕੁਜਾਤ ਕੁਪੰਥ ਦੁਰਾਨਨ ਲੋਗ ਗਇਓ ਪਰ ਲੋਗ ਗਵਾਵੈ। ਲੋਗ ਕੁਟੇਵ ਲਗੇ ਉਨਕੀ ਪ੍ਰਭ ਪਾਵਤ ਜੇ ਮੋਹਿ ਕਿਉ ਬਨ ਐ ਹੈ। ਜੋ ਹਟ ਬੈਠ ਰਹੋ ਘਰ ਮੋ ਜਸ ਕਿਉ ਚਲ ਹੈ ਰਘੁਬੰਸ ਲਜੈ ਹੈ। ਕਾਲ ਹੀ ਕਾਲ ਉਚਾਰਤ ਕਾਲ ਗਇਓ ਇਹ ਕਾਲ ਸਭੋ ਛਲ ਜੈ ਹੈ। ਧਾਮ ਰਹੋ ਨਹੀਂ ਸਾਚ ਕਹੂੰ ਇਹ ਘਾਤ ਗਈ ਫਿਰ ਹਾਥ ਨ ਐ ਹੈ। ਚਾਪ ਧਰੇ ਕਰ ਚਾਰਕ ਤੀਰ ਤੁਨੀਰ ਕਸੇ ਦੋ ਬੀਰ ਸੁਹਾਏ। ਆਵਦ ਰਾਜ ਤ੍ਰਿਆ ਜਿਹ ਸੋਭਤ ਹੋਨ ਬਿਦਾ ਤਿਹ ਤੀਰ ਸਿਧਾਏ। ਪਾਏ ਪਰੇ ਭਰ ਨੈਣ ਰਹੇ ਭਰ ਮਾਤ ਭਲੀ ਬਿਦ ਕੰਠ ਲਗਾਏ। ਬੋਲੇ ਤੇ ਪੂਤ ਨ ਆਵਤ ਧਾਮ ਬੁਲਾਏ ਲਿਓ ਆਪਨ ਤੇ ਕਿਮ ਆਏ। ਰਾਮ ਬਾਚ ਮਾਤਾ ਪ੍ਰਤ ਤਾਤ ਦਇਓ ਬਨਬਾਸ ਹਮੈ ਤੁਮ ਦੇਹ ਰਜਾਏ ਅਬੈ ਤਹ ਜਾਊ। ਕੰਟਕ ਕਾਨਨ ਬੇਹੜ ਗਾਹੇ ਤ੍ਰਿਓ 10 ਬਰਖ ਬਿਤੇ ਫਿਰ ਆਊ। ਜੀਤ ਰਹੇ ਤੋ ਮਿਲੋ ਫਿਰ ਮਾਤ ਮਰੇ ਗਏ ਭੂਲ ਪਰੀ ਬਖਸਾਊ। ਭੂਪਹਿ ਕੈ ਅਰਣੀ ਬਰ ਤੇ ਬਸ ਕੇ ਬਨ ਮੋ ਫਿਰ ਰਾਜ ਕਮਾਊ। ਮਾਤਾ ਬਾਚ ਰਾਮ ਸੋ। ਮਨੋਹਰ ਛੰਦ। ਮਾਤ ਸੁਨੀ ਇਹ ਬਾਤ ਜਬੈ ਤਬ ਰੋਵਤ ਹੀ ਸੁਤ ਕੇ ਉਰ ਲਾਗੀ। ਹਾ ਰਘੁਬੀਰ ਸਿਰੋਮਣ ਰਾਮ ਚਲੇ ਬਨ ਕਉ ਮੋਹਿ ਕਉ ਤਾ ਕਉ ਕਤ ਤਿਆਗੀ। ਨੀਰ ਬਿਨਾ ਜਿਮ ਮੀਨ ਦਸਾ ਤੇਮ ਭੂਖ ਪਿਆਸ ਗਈ ਸਭ ਭਾਗੀ। ਝੂਮ ਚਰਾਕ ਝਰੀ ਝਟ ਬਾਲ ਮਿਸਾਲ ਦਵਾ ਉਨਕੀ ਉਰ ਲਾਗੀ। ਜੀਵਤ ਪੂਤ ਤਵਾਨਨ ਪੇਖ ਸੀਆ ਤੁਮਰੀ ਦੁਤ ਦੇਖ ਅਘਾਤੀ।
ਚੀਰ ਸੁਮਿਤਰਾ ਜ ਕੀ ਛਬ ਕੋ ਸਭ ਸੋਕ ਬਿਸਾਰ ਹੀਏ ਹਰ ਖਾਤੀ। ਕੇਕਈ ਆਦਿਕ ਸੌਤਨ ਕਉ ਲਖ ਭਉ ਚੜਾਏ ਸਦਾ ਗਰਬਾਤੀ। ਤਾਕਹਿ ਤਾਤ ਅਨਾਥ ਜਿਉ ਆਜ ਚਲੇ ਬਨ ਕੋ ਤਜ ਕੈ ਬਿਲ ਲਾਤੀ। ਹੋਰ ਰਹੇ ਜਨ ਕੋਰ ਕਈ ਮਿਲ ਜੋਰ ਰਹੇ ਕਰ ਏਕ ਨ ਮਾਨੀ। ਲੱਛਨ ਮਾਤ ਕੇ ਧਾਮ ਬਿਦਾ ਕਹੋ ਜਾਤ ਭਏ ਜੀਅ ਮੋ ਇਹ ਠਾਨੀ। ਸੋ ਸੁਨ ਬਾਤ ਅਪਪਾਤ ਧਰਾ ਪਰ ਘਾਤ ਭਲੀ ਇਹ ਬਾਤ ਬਖਾਨੀ। ਜਾਨਕ ਸੇਲ ਸੋ ਮਾਰ ਲਗੇ ਛਿਤ ਸੋਵਤ ਸੂਰ ਵੱਡੋ ਅਭਿਮਾਨੀ। ਕੌਣ ਕੁਜਾਤ ਕੁਕਾਜ ਕੀਓ ਜਿਨ ਰਾਘਵ ਕੋ ਇਹ ਭਾਂਤ ਬਖਾਨਿਓ। ਲੋਕ ਅਲੋਕ ਗਵਾਏ ਦੁਰਾਨਨ ਭੂਪ ਸੰਘਾਰ ਮਹਾ ਸੁਖ ਮਾਨਿਓ। ਭਰਮ ਗਇਓ ਉਡ ਕਰਮ ਕਰਿਓ ਘਟ ਧਰਮ ਕੋ ਤਿਆਗ ਅਧਰਮ ਪ੍ਰਮਾਨਿਓ। ਨਾਕ ਕਟੇ ਨਿਰਲਾਜ ਨਿਸਾਚਰ ਨਾਹਮ ਨਿਪਾਤਤ ਨੇਹੁ ਨ ਮਾਨਿਓ। ਸੁਮਿਤਰਾ ਬਾਚ ਲਛਮਨ ਸੋ ਦਾਸ ਕੋ ਭਾਵ ਧਰੇ ਰਹੀਓ ਸੁਤ ਮਾਤ ਸਰੂਪ ਸਿਆ ਪਹਿਚਾਨੋ। ਤਾਤ ਕੇ ਤੁਲ ਸਿਆ ਪਤ ਕਉ ਕਰ ਕੈ ਇਹ ਬਾਤ ਸਹੀ ਕਰ ਮਾਨੋ। ਜੇਤਕ ਕਾਨਨ ਕੇ ਦੁਖ ਹੈ ਸਭ ਸੋ ਸੁਖ ਕੈ ਤਨ ਪੈ ਆਪ ਤਨ ਪੈ ਅਨਮਾਨੋ। ਰਾਮ ਕੇ ਪਾਏ ਗਏ ਰਹੀਓ ਬਨ ਕੈ ਘਰ ਕੋ ਘਰ ਕੈ ਬਨ ਜਾਨੋ। ਰਾਜੀਵ ਲੋਚਨ ਰਾਮ ਕੁਮਾਰ ਚਲੇ ਬਨ ਕਉ ਸੰਗ ਭਰਾਤ ਸੁਹਾਇਓ। ਦੇਵ ਅਦੇਵ ਨਿਛਤਰ ਸਚੀਪਤ ਚੌਕ ਚਕੇ ਮਨ ਮੋਦ ਬਢਾਇਓ। ਆਨਨ ਬਿੰਬ ਪਰਿਓ ਬਸੁਧਾ ਪਰ ਫੈਲ ਰਹਿਓ ਫਿਰ ਹਾਥ ਨ ਆਇਓ। ਬੀਚ ਆਕਾਸ ਨਿਵਾਸ ਕੀਓ ਤਿਨ ਤਾਹੀ ਤੇ ਨਾਮ ਮਯੰਕ ਕਹਾਇਓ। ਦੋਹਰਾ। ਪਿਤ ਆਗਿਆ ਤੇ ਬਨ ਚਲੇ ਤਜ ਗ੍ਰਹਿ ਰਾਮ ਕੁਮਾਰ। ਸੰਗ ਸਿਆ ਮ੍ਰਿਗ ਲੋਚਨੀ ਜਾ ਕੀ ਪ੍ਰਭਾ ਅਪਾਰ। ਪਿਤ ਆਗਿਆ ਤੇ ਬਨ ਚਲੇ ਤਜ ਗ੍ਰਹਿ ਰਾਮ ਕੁਮਾਰ। ਸੰਗ ਸਿਆ ਮ੍ਰਿਗ ਲੋਚਨੀ ਜਾ ਕੀ ਪ੍ਰਭਾ ਅਪਾਰ। ਇਤ ਸ੍ਰੀ ਰਾਮ ਬਨਬਾਸ ਦੀਪੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।